ਬੰਦੀ ਸਿੰਘਾਂ ਦਾ ਜਦੋਂ ਜਦੋਂ ਵੋਟਾਂ ਪੰਜਾਬ ਦੇ ਵਿੱਚ ਆਉਂਦੀਆਂ ਨੇ, ਚਾਹੇ ਬੀਜੇਪੀ ਦੀ ਗੱਲ ਹੋਵੇ, ਪੰਜਾਬ ਦੀਆਂ ਪਾਰਟੀਆਂ ਦੀ ਗੱਲ ਹੋਵੇ, ਜਦੋਂ 22 ਦੀਆਂ ਵੋਟਾਂ ਹੁੰਦੀਆਂ ਨੇ, ਕਿਹਾ ਜਾਂਦਾ ਕਿ ਅਸੀਂ ਕੁਝ ਕੁ ਮਹੀਨਿਆਂ ਦੇ ਵਿੱਚ Bandi singh ਰਿਹਾ ਕਰ ਦਿਆਂਗੇ, ਪਰ 3.5 ਸਾਲ ਤੋਂ ਉੱਪਰ ਦਾ ਟਾਈਮ ਹੋ ਗਿਆ, ਬੰਦੀ ਸਿੰਘਾਂ ਦੀ ਗੱਲ ਨਹੀਂ ਕੋਈ ਹੋ ਰਹੀ।
ਉਹ ਕੋਈ ਕ੍ਰਿਮੀਨਲ ਬੰਦੇ ਨਹੀਂ ਹੈਗੇ।
ਬਿਲਕੁਲ।
ਉਹਨਾਂ ਨੇ ਜਦੋਂ ਇੱਥੇ ਪੰਜਾਬ ਦੇ ਵਿੱਚ ਅੱਤ ਚੱਕੀ ਸੀ ਕੁਝ ਬੰਦਿਆਂ ਨੇ, ਸਾਡੇ ਬੇਕਸੂਰ ਸਿੱਖ ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲੇ ਸ਼ੁਰੂ ਹੋਏ ਤਾਂ ਸਾਡੇ ਇਹਨਾਂ ਨੌਜਵਾਨ ਵੀਰਾਂ ਨੇ ਭਾਵਨਾਵਾਂ ਦੇ ਵਹਿਣ ਵਿੱਚ ਆ ਕੇ ਕੁਝ ਘਟਨਾਵਾਂ ਨੂੰ ਅੰਜਾਮ ਦਿੱਤਾ।
ਜੀ,
ਇਹ ਕਹਿ ਲਓ ਕਿ ਉਹਨਾਂ ਨੇ ਬਹੁਤ ਵੱਡੇ ਕਾਤਲਾਂ ਦੇ ਕਤਲ ਕਰਵਾਏ ਨੇ, ਕਿਸੇ ਆਮ ਵਿਅਕਤੀ ਦਾ ਕਤਲ ਨਹੀਂ ਕੀਤਾ।
ਜੀ
ਕੇਂਦਰ ਸਰਕਾਰ 2019 ਦੇ ਵਿੱਚ ਗੁਰੂ ਨਾਨਕ ਸਾਹਿਬ ਦੇ 550 ਸਾਲਾ ਪ੍ਰਕਾਸ਼ ਪੁਰਬ ਨੂੰ ਸਮਰਪਿਤ ਆਪ ਇਹ ਕਹਿ ਚੁੱਕੀ ਹੈ ਕਿ ਅਸੀਂ 8 ਬੰਦੀ ਸਿੰਘਾਂ ਨੂੰ ਰਿਹਾ ਕਰਾਂਗੇ ਤੇ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਉਮਰ ਕੈਦ 'ਚ ਤਬਦੀਲ ਕਰਾਂਗੇ।
ਜੀ
ਫਿਰ ਆਪ ਹੀ ਇਹ ਗੱਲਾਂ ਕਹਿ ਕੇ ਆਪ ਹੀ ਮੁੱਕਰਦੇ ਨੇ।
ਕਹਿੰਦੇ ਜੇ ਜੇਕਰ Bandi singh ਬਾਹਰ ਆਉਣਗੇ ਤਾਂ ਫਿਰ ਕੋਈ ਨਾ ਕੋਈ ਮੂਵਮੈਂਟ ਖੜੀ ਹੋ ਸਕਦੀ ਹੈ ਪੰਜਾਬ ਦੇ ਵਿੱਚ। ਜੀ।
ਦਇਆ ਸਿੰਘ ਲਾਹੌਰੀਆ, ਹਰਨੇਕ ਸਿੰਘ ਭੱਪ ਜਿਹੜੇ ਪਰਮਾਨੈਂਟ ਪੈਰੋਲ ਤੇ ਬਾਹਰ ਨੇ, ਆ ਕੇ ਕੋਈ ਇਹੋ ਜਿਹੀ ਐਕਟੀਵਿਟੀ ਉਹਨਾਂ ਨੇ ਨਹੀਂ ਕੀਤੀ।
ਹੂੰ ਜੀ,
ਕਿੰਨਾ ਸਮਾਂ ਹੋ ਗਿਆ ਬਾਹਰ ਆਇਆਂ ਨੂੰ।
ਹੂੰ ਜੀ,
ਜਿਨ੍ਹਾਂ ਨੂੰ ਉਮਰ ਕੈਦਾਂ ਹੋਈਆਂ ਸੀ, ਉਹ ਕਾਤਲ ਸੀ ਪੁਲਿਸ ਆਫੀਸਰ, ਸਾਡੇ ਸਿੱਖਾਂ ਦੇ ਖੂਨ ਨਾਲ ਉਹਨਾਂ ਨੇ ਹੋਲੀ ਖੇਡੀ ਸੀ, ਉਹਨਾਂ ਨੂੰ 2-200 ਸਾਲ ਬਾਅਦ ਰਿਹਾ ਕੀਤਾ ਗਿਆ ਉਮਰ ਕੈਦੀਆਂ ਨੂੰ, ਕਿਉਂਕਿ ਉਹਨਾਂ ਦੀ ਸਿਫਾਰਸ਼ ਡੀਜੀਪੀ ਪੰਜਾਬ ਪੁਲਿਸ ਤੇ ਵਧੀਕ ਡਾਇਰੈਕਟਰ ਆਫ ਪੁਲਿਸ ਜੇਲ੍ਹਾਂ ਨੇ ਕੀਤੀ ਸੀਗੀ, ਉਹਨਾਂ ਨੂੰ ਰਿਹਾ ਕਰਤਾ ਤੇ ਸਾਡੇ ਬੰਦਿਆਂ ਨੂੰ 30-30 25-25 ਸਾਲਾਂ ਬਾਅਦ ਵੀ ਛੱਡਿਆ ਨਹੀਂ ਜਾ ਰਿਹਾ।
ਹੂੰ ਜੀ, ਹੂੰ ਜੀ,
ਇਹ ਸਾਡੇ ਨਾਲ ਨੰਗਾ ਚਿੱਟਾ ਧੋਖਾ ਹੋ ਰਿਹਾ। ਸਾਰਿਆਂ ਦੇ ਵਿੱਚ ਸੁਹਿਰਦ ਬੰਦੇ ਹੈਗੇ ਨੇ, ਕਾਰ ਸੇਵਾ ਵਾਲੇ ਬਾਬਿਆਂ 'ਚ ਬਹੁਤ ਸੋਹਣਾ ਕੰਮ ਕਰ ਰਹੇ ਨੇ, ਅਸੀਂ ਸਭ ਦਾ ਦਿਲੋਂ ਸਤਿਕਾਰ ਕਰਦੇ ਹਾਂ।
ਹੂੰ ਜੀ,
ਪਰ ਸਾਰੀਆਂ ਸੰਸਥਾਵਾਂ ਦੇ ਵਿੱਚ ਕੁਝ ਨਾ ਕੁਝ, ਕਿਤੇ ਵੱਧ ਕਿਤੇ ਘੱਟ, ਕੁਝ ਸਵਾਰਥੀ ਬੰਦੇ ਨੇ ਜਿਹੜੇ ਕੁੱਕੜਖੇ ਉਡਾ ਕੇ ਪੰਜ ਚਾਰ ਮੁੱਦਿਆਂ ਤੇ ਜਿਨ੍ਹਾਂ ਤੇ ਸਹਿਮਤੀ ਨਹੀਂ ਹੋ ਸਕਦੀ, ਫਿਲਹਾਲ ਸਹਿਮਤੀ ਨਹੀਂ ਬਣਨੀ ਜਿਨ੍ਹਾਂ ਤੇ, ਉਹਨਾਂ ਮੁੱਦਿਆਂ ਦੇ ਉੱਤੇ ਰੌਲਾ ਰੱਪਾ ਪਾ ਕੇ ਉਹ ਕੌਮ ਨੂੰ ਕਨਫਿਊਜ਼ ਕਰਦੇ ਨੇ, ਆਪਸ 'ਚ ਉਲਝਾ ਕੇ ਰੱਖਣਾ ਚਾਹੁੰਦੇ ਆ।
ਹੂੰ ਜੀ, ਹੂੰ। ਡੇਰਾਵਾਦ ਵਧਿਆ ਪੰਜਾਬ ਦੇ ਵਿੱਚ, ਹੁਣ ਨਹੀਂ, ਬਹੁਤ ਸਾਲਾਂ ਤੋਂ ਪੈਰ ਪਸਾਰ ਰਿਹਾ, ਪੈਰ ਪਸਾਰਦੇ ਪਸਾਰਦੇ ਬਹੁਤ ਫੈਲ ਗਿਆ ਪੰਜਾਬ ਦੇ ਵਿੱਚ ਡੇਰਾਵਾਦ। ਔਰ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ? ਲੋਕ ਜ਼ਿੰਮੇਵਾਰ ਆ? ਲੋਕਾਂ ਨੂੰ ਸਮਝਾਇਆ ਨਹੀਂ ਗਿਆ ਡੇਰਾਵਾਦ ਪ੍ਰਤੀ?
ਪਿਆਰ ਨਾਲ ਬਹਿ ਕੇ ਸਮਝਾਈਏ ਯਾਰ, ਆਪਣਾ ਗੁਰੂ ਗੋਬਿੰਦ ਸਿੰਘ ਹੈ, ਆਪਾਂ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਹਾਂ।
ਹੂੰ ਹੂੰ
ਲੋਕ ਛਾਲਾਂ ਮਾਰ-ਮਾਰ ਕੇ ਸਿੱਖੀ ਵੱਲ ਭੱਜੇ ਆਉਂਦੇ ਆ।
ਜੀ,
ਇਹ ਤਾਂ ਸਿਰਫ ਸਾਡੀ ਦੱਸਣ ਵਾਲਿਆਂ ਦੀ ਕਮੀ ਰਹੀ ਹੈ ਕਿ ਅਸੀਂ ਉਹਨਾਂ ਨਾਲ ਤੱਕ ਪਿਆਰ ਨਾਲ ਗੱਲ ਨਹੀਂ ਪਹੁੰਚਾ ਸਕੇ।
ਹੂੰ ਹੂੰ।
ਲੋਕਾਂ ਦਾ ਕੋਈ ਕਸੂਰ ਨਹੀਂ। ਔਰ ਜਿਹੜੀ ਸਾਡੀ ਐਸਜੀਪੀਸੀ ਹੈ, ਸਰਮੌਰ ਸੰਸਥਾ ਹੈ ਜਿਹੜੀ ਕਹਿੰਦੇ ਨੇ ਜਿਹਨੂੰ ਸਰਮੌਰ ਸੰਸਥਾ, ਉਹਨਾਂ 'ਚ ਇਮਾਨਦਾਰੀ ਨਹੀਂ ਹੈ ਮੌਜੂਦਾ ਪ੍ਰਬੰਧਕਾਂ 'ਚ।
ਸਤਿ ਸ਼੍ਰੀ ਅਕਾਲ, Nirpakh Post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਅੱਜ ਗੱਲਬਾਤ ਕਰਾਂਗੇ, ਵਿਚਾਰ ਚਰਚਾ ਕਰਾਂਗੇ ਬੰਦੀ ਸਿੰਘਾਂ ਦੇ ਉੱਪਰ। ਬੰਦੀ ਸਿੰਘਾਂ ਦੇ ਉੱਪਰ ਜਦੋਂ ਜਦੋਂ ਵੀ ਵੋਟਾਂ ਪੰਜਾਬ ਦੇ ਵਿੱਚ ਆਉਂਦੀਆਂ ਨੇ, ਚਾਹੇ ਉਹ ਵਿਧਾਨ ਸਭਾ ਵੋਟਾਂ ਦੀ ਗੱਲ ਹੋਵੇ, ਲੋਕ ਸਭਾ ਵੋਟਾਂ ਦੀ ਗੱਲ ਹੋਵੇ, ਉਦੋਂ ਉਦੋਂ ਬੰਦੀ ਸਿੰਘਾਂ ਦਾ ਮੁੱਦਾ ਜਿਹੜਾ ਹੈਗਾ ਉਹ ਵੱਡੀ ਪੱਧਰ ਦੇ ਉੱਪਰ ਹੈ। ਚਾਹੇ ਉਹ ਦਵਿੰਦਰਪਾਲ ਸਿੰਘ ਭੁੱਲਰ ਦੀ ਗੱਲ ਹੋਵੇ, ਜਗਤਾਰ ਸਿੰਘ ਹਵਾਰਾ ਸਾਹਿਬ ਦੀ ਗੱਲ ਹੋਵੇ, ਉਹਨਾਂ ਦੇ ਮਾਤਾ ਜੀ ਹੁਣ ਪਿੰਡ ਆਏ ਹੋਏ ਆ, ਉਹ ਮਾਤਾ ਜੀ ਜਿਹੜੇ ਉਹ ਸਥਿਤੀ ਦੇ ਵਿੱਚ ਨਹੀਂ ਕਿ ਉਹਨਾਂ ਨਾਲ ਗੱਲਬਾਤ ਕੀਤੀ ਜਾ ਸਕੇ ਔਰ ਬੇਹੱਦ ਦੁੱਖ ਦਾ ਇੱਕ ਮਾਂ ਜਿਹੜੀ ਉਮਰ ਪੂਰੀ ਲੰਘ ਜਾਂਦੀ ਹੈ ਆਪਣੇ ਪੁੱਤਰ ਨੂੰ ਉਡੀਕਦੇ ਹੋਏ, ਹਵਾਰਾ ਸਾਹਿਬ ਦੇ ਉਦੋਂ ਜਿਹੜੀ ਦਾੜੀ ਵੀ ਹਜੇ ਫੁੱਟਣੀ ਸ਼ੁਰੂ ਹੋਈ ਸੀ ਉਦੋਂ ਤੋਂ ਜੇਲ੍ਹ ਦੇ ਵਿੱਚ ਹੈ। ਚਾਹੇ ਉਹ ਬੇਅਦਬੀ ਦਾ ਮਸਲਾ ਹੋਵੇ, 2015 ਦੇ ਵਿੱਚ ਬੁਰਜ ਜਵਾਹਰ ਸਿੰਘ ਵਾਲਾ ਪਿੰਡ ਦੇ ਵਿੱਚ ਬੇਅਦਬੀ ਹੁੰਦੀ, ਉਸ ਤੋਂ ਬਾਅਦ ਵੀ ਲਗਾਤਾਰ ਪੰਜਾਬ ਦੇ ਵਿੱਚ ਬੇਅਦਬੀਆਂ ਹੋਈਆਂ, ਹੁਣ ਵੀ ਬੇਅਦਬੀਆਂ ਹੋਈਆਂ, ਪਰ ਇਹ ਕਿਉਂ ਹੁੰਦੀਆਂ ਨੇ, ਕਰਵਾਈਆਂ ਜਾਂਦੀਆਂ ਨੇ, ਇਹਦੀ ਮਗਰਲੀ ਗੇਮ ਕੀ ਹੈ? ਸਾਡੇ ਨਾਲ ਭਾਈ ਸਾਹਿਬ ਹਰਿੰਦਰ ਸਿੰਘ ਮਾਝੀ ਮੌਜੂਦ ਨੇ, ਗੱਲਬਾਤ ਕਰਦੇ ਹਾਂ ਔਰ ਚੀਜ਼ਾਂ ਉੱਪਰ ਘੋਖ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਜੀ, ਸਭ ਤੋਂ ਪਹਿਲਾਂ ਬੰਦੀ ਸਿੰਘਾਂ ਦਾ ਜਦੋਂ ਜਦੋਂ ਵੋਟਾਂ ਪੰਜਾਬ ਦੇ ਵਿੱਚ ਆਉਂਦੀਆਂ ਨੇ, ਚਾਹੇ ਬੀਜੇਪੀ ਦੀ ਗੱਲ ਹੋਵੇ, ਪੰਜਾਬ ਦੀਆਂ ਪਾਰਟੀਆਂ ਦੀ ਗੱਲ ਹੋਵੇ, ਜਦੋਂ 22 ਦੀਆਂ ਵੋਟਾਂ ਹੁੰਦੀਆਂ ਨੇ, ਕਿਹਾ ਜਾਂਦਾ ਕਿ ਅਸੀਂ ਕੁਝ ਕੁ ਮਹੀਨਿਆਂ ਦੇ ਵਿੱਚ Bandi singh ਰਿਹਾ ਕਰ ਦਿਆਂਗੇ, ਪਰ 3.5 ਸਾਲ ਤੋਂ ਉੱਪਰ ਦਾ ਟਾਈਮ ਹੋ ਗਿਆ, ਬੰਦੀ ਸਿੰਘਾਂ ਦੀ ਗੱਲ ਨਹੀਂ ਕੋਈ ਹੋ ਰਹੀ। ਔਰ ਹਵਾਰਾ ਸਾਹਿਬ ਦੇ ਮਾਤਾ ਜੀ ਪਿੰਡਾ ਹੋਇਆ, ਬੇਹੱਦ ਦੁਖਦ ਚੀਜ਼ਾਂ ਹੈਗੀਆਂ
ਸਰਦਾਰ ਸਿਮਰਨਜੀਤ ਸਿੰਘ ਜੀ, ਮੈਂ ਇਹ ਬੇਨਤੀ ਕਰਨੀ ਚਾਹੁੰਦਾ, ਪਹਿਲੀ ਗੱਲ ਜਿਹੜੇ ਸਾਡੇ Bandi singh ਨੇ ਉਹ ਕੋਈ ਕ੍ਰਿਮੀਨਲ ਬੰਦੇ ਨਹੀਂ ਹੈਗੇ।
ਜੀ, ਬਿਲਕੁਲ।
ਉਹਨਾਂ ਨੇ ਜਦੋਂ ਇੱਥੇ ਪੰਜਾਬ ਦੇ ਵਿੱਚ ਅੱਤ ਚੱਕੀ ਸੀ ਕੁਝ ਬੰਦਿਆਂ ਨੇ, ਸਾਡੇ ਬੇਕਸੂਰ ਸਿੱਖ ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲੇ ਸ਼ੁਰੂ ਹੋਏ ਤਾਂ ਸਾਡੇ ਇਹਨਾਂ ਨੌਜਵਾਨ ਵੀਰਾਂ ਨੇ ਭਾਵਨਾਵਾਂ ਦੇ ਵਹਿਣ ਵਿੱਚ ਆ ਕੇ ਕੁਝ ਘਟਨਾਵਾਂ ਨੂੰ ਅੰਜਾਮ ਦਿੱਤਾ।
ਜੀ, ਹੂੰ
ਇਹ ਕਹਿ ਲਓ ਕਿ ਉਹਨਾਂ ਨੇ ਬਹੁਤ ਵੱਡੇ ਕਾਤਲਾਂ ਦੇ ਕਤਲ ਕਰਵਾਏ ਨੇ, ਕਿਸੇ ਆਮ ਵਿਅਕਤੀ ਦਾ ਕਤਲ ਨਹੀਂ ਕੀਤਾ।
ਜੀ, ਹੂੰ
ਤਾਂ ਇਸ ਕਰਕੇ ਵਿਸ਼ਵ ਭਰ ਵਿੱਚ ਜਿੰਨੀ ਵੀ ਸਿੱਖ ਕੌਮ ਵਸਦੀ ਹੈ, ਭਾਵੇਂ ਉਹ ਕਿਸੇ ਵੀ ਕੰਟਰੀ ਵਿੱਚ ਹੋਵੇ, ਸਾਰੇ ਬੰਦੀ ਸਿੰਘਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ।
ਹੂੰ ਜੀ।
ਔਰ ਫੋਰਨ ਕੰਟਰੀਜ਼ ਦੇ ਗੁਰਦੁਆਰਿਆਂ 'ਚ ਤਾਂ ਸਾਰਿਆਂ 'ਚ ਬੰਦੀ ਸਿੰਘਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ ਔਰ ਨਾਲ ਨਾਲ ਉਹਨਾਂ ਦੀ ਚੜ੍ਹਦੀ ਕਲਾ ਲਈ ਅਰਦਾਸਾਂ ਹੁੰਦੀਆਂ ਨੇ।
ਹੂੰ ਜੀ।
ਹੁਣ ਜਿਵੇਂ ਤੁਸੀਂ ਗੱਲ ਕੀਤੀ, ਭਾਈ ਜਗਤਾਰ ਸਿੰਘ ਹਵਾਰਾ ਦੇ ਮਾਤਾ ਜੀ ਬਿਮਾਰ ਨੇ, ਇਹ ਹਿਊਮਨ ਰਾਈਟ ਬਣਦਾ ਹਰ ਵਿਅਕਤੀ ਦਾ ਕਿ ਉਹ ਆਪਣੇ ਬੱਚੇ ਨੂੰ ਮਿਲ ਸਕਦੀ ਹੈ।
ਜੀ, ਜੀ।
ਜੇਲ੍ਹ ਦਾ ਵੀ ਇਹ ਪ੍ਰੋਟੋਕਾਲ ਹੈ, ਕਿਸੇ ਵੀ ਵਿਅਕਤੀ ਨੂੰ ਵਿਸ਼ੇਸ਼ ਹਾਲਾਤਾਂ ਵਿੱਚ ਉਹਨੂੰ ਪੈਰੋਲ ਦਿੱਤੀ ਜਾ ਸਕਦੀ ਹੈ। ਪਹਿਲਾਂ ਸਾਡੇ ਜਗਤਾਰ ਸਿੰਘ ਤਾਰਾ ਜੀ, ਆਪਣੇ ਪਰਮਜੀਤ ਸਿੰਘ ਭਿਉਰਾ, ਉਹ ਆਪਣੀ ਮਾਤਾ ਨੂੰ ਮਿਲਣਾ ਚਾਹੁੰਦੇ ਸੀਗੇ।
ਹੂੰ ਜੀ, ਹੂੰ
ਹੁਣ ਭਾਈ ਜਗਤਾਰ ਸਿੰਘ ਹਵਾਰਾ ਦੇ ਮਾਤਾ ਜੀ ਬਿਮਾਰ ਨੇ, ਤਾਂ ਸਾਡੇ ਨਾਲ ਇਹ ਲਗਾਤਾਰ ਧੱਕੇ ਹੁੰਦੇ ਨੇ।
ਹੂੰ
ਕੇਂਦਰ ਸਰਕਾਰ 2019 ਦੇ ਵਿੱਚ ਗੁਰੂ ਨਾਨਕ ਸਾਹਿਬ ਦੇ 550 ਸਾਲਾ ਪ੍ਰਕਾਸ਼ ਪੁਰਬ ਨੂੰ ਸਮਰਪਿਤ ਆਪ ਇਹ ਕਹਿ ਚੁੱਕੀ ਹੈ ਕਿ ਅਸੀਂ 8 ਬੰਦੀ ਸਿੰਘਾਂ ਨੂੰ ਰਿਹਾ ਕਰਾਂਗੇ ਤੇ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਉਮਰ ਕੈਦ 'ਚ ਤਬਦੀਲ ਕਰਾਂਗੇ।
ਜੀ। ਹੂੰ
ਫਿਰ ਆਪ ਹੀ ਇਹ ਗੱਲਾਂ ਕਹਿ ਕੇ ਆਪ ਹੀ ਮੁੱਕਰਦੇ ਨੇ।
ਹੂੰ
ਅਜੇ ਤੱਕ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਜਿਹੜੀ ਫਾਂਸੀ ਹੈ ਉਮਰ ਕੈਦ ਦੇ ਵਿੱਚ ਬਦਲਣੀ ਹੈ, ਉਹ ਆਰਟੀਕਲ 72 ਦੇ ਤਹਿਤ ਕੇਂਦਰ ਸਰਕਾਰ ਨੇ ਬਦਲਣੀ ਹੈ।
ਜੀ
ਉਹਦੇ 'ਚ ਕੇਂਦਰ ਸਰਕਾਰ ਭੱਜ ਰਹੀ ਹੈ ਆਪਣੇ ਵਾਅਦੇ ਤੋਂ ਬੀਜੇਪੀ ਦੀ, ਤੇ ਜਿਹੜੇ ਬਾਕੀ ਸਿੰਘ ਨੇ ਸਾਡੇ ਉਹ ਵੀ ਛੱਡੇ ਨਹੀਂ ਜਾ ਰਹੇ।
ਜੀ ਜੀ, ਹੂੰ
ਤਾਂ ਇਹਦੇ ਵਿੱਚ ਇੱਕ ਬਹਾਨਾ ਬਣਾ ਦਿੱਤਾ ਜਾਂਦਾ ਹੈ ਵੀ ਇਹਦੇ ਨਾਲ ਜੀ ਕਾਨੂੰਨੀ ਵਿਵਸਥਾ ਨੂੰ ਖਤਰਾ ਹੋ ਜੂ, ਲਾ ਐਂਡ ਆਰਡਰ ਨੂੰ ਖਤਰਾ ਹੋ ਜੂਗਾ।
ਜੀ।
ਤਾਂ ਮੈਂ ਬਹੁਤ ਸਾਰੀਆਂ ਮਿਸਾਲਾਂ ਦੇ ਸਕਦਾ ਕਿ ਸਾਡੇ ਪਹਿਲਾਂ ਜਿਹੜੇ, ਹਾਂਜੀ ਜੀ ਜੀ,
ਖਾਲਸਾ ਜੀ, ਇੱਕ ਇਹ ਥੋੜਾ ਸਵਾਲ ਵਿੱਚ ਹੈ, ਬਹੁਤ ਲੋਕ ਗੱਲ ਕਰਦੇ, ਚਾਹੇ ਬੀਜੇਪੀ ਦੇ ਹੋਣ, ਕਿਸੇ ਹੋਰ ਧਿਰ ਦੇ ਹੋਣ, ਕਹਿੰਦੇ ਜੇ ਜੇਕਰ Bandi singh ਬਾਹਰ ਆਉਣਗੇ ਤਾਂ ਫਿਰ ਕੋਈ ਨਾ ਕੋਈ ਮੂਵਮੈਂਟ ਖੜੀ ਹੋ ਸਕਦੀ ਹੈ ਪੰਜਾਬ ਦੇ ਵਿੱਚ।
ਸਾਡੇ Bandi singh ਕੁਝ ਬਾਹਰ ਆਏ ਵੀ ਨੇ, ਮੈਂ ਦੱਸਣਾ ਚਾਹੁੰਦਾ ਉਹਨਾਂ ਨੇ ਕਿਹੜੀ ਮੂਵਮੈਂਟ ਖੜੀ ਕੀਤੀ ਹੈ।
ਹੂੰ
ਦਇਆ ਸਿੰਘ ਲਾਹੌਰੀਆ, ਹਰਨੇਕ ਸਿੰਘ ਭੱਪ, ਜਿਹੜੇ ਪਰਮਾਨੈਂਟ ਪੈਰੋਲ ਤੇ ਬਾਹਰ ਨੇ, ਆ ਕੇ ਕੋਈ ਇਹੋ ਜਿਹੀ ਐਕਟੀਵਿਟੀ ਉਹਨਾਂ ਨੇ ਨਹੀਂ ਕੀਤੀ।
ਜੀ, ਹੂੰ ਜੀ,
ਕਿੰਨਾ ਸਮਾਂ ਹੋ ਗਿਆ ਬਾਹਰ ਆਇਆਂ ਨੂੰ, ਉਹ ਕੋਈ ਵੀ ਗੈਰ ਕਾਨੂੰਨੀ ਉਹਨਾਂ ਨੇ ਕੰਮ ਨਹੀਂ ਕੀਤਾ ਅਜੇ ਤੱਕ।
ਹੂੰ ਜੀ।
ਤੇ ਫਿਰ ਭਾਈ ਗੁਰਮੀਤ ਸਿੰਘ ਇੰਜੀਨੀਅਰ, ਸ਼ਮਸ਼ੇਰ ਸਿੰਘ, ਲਖਵਿੰਦਰ ਸਿੰਘ ਲੱਖਾ, ਉਹ ਵੀ ਅੱਜ ਬਾਹਰ ਨੇ, ਤਾਂ ਉਹਨਾਂ ਨੇ ਵੀ ਕੋਈ ਇਹੋ ਜਿਹੀ ਸਮੱਸਿਆ ਨਹੀਂ ਖੜੀ ਕੀਤੀ।
ਹੂੰ ਹੂੰ
ਇਹ ਤੋਂ ਇਲਾਵਾ ਜਿਹੜਾ ਭਾਈ ਬਲਵੰਤ ਸਿੰਘ ਰਾਜੋਆਣੇ ਦਾ ਮਸਲਾ ਹੈ, ਉਹ ਤਾਂ ਸਿਰਫ ਫਾਂਸੀ ਨੂੰ ਉਮਰ ਕੈਦ 'ਚ ਬਦਲਣਾ ਨਾ, ਉਹਨੂੰ ਛੱਡਣ ਦੀ ਤਾਂ ਗੱਲ ਨਹੀਂ ਹੋਈ।
ਜੀ। ਪਰ ਜੀ
ਫਾਂਸੀ ਨੂੰ ਉਮਰ ਕੈਦ ਵਿੱਚ ਬਦਲਣਾ, ਰੱਖਣਾ ਤਾਂ ਜੇਲ੍ਹ 'ਚ ਹੀ ਸੀਗਾ।
ਜੀ।
ਦੂਜੀ ਗੱਲ, ਭਾਈ ਜਗਤਾਰ ਸਿੰਘ ਹਵਾਰੇ ਦੀ ਤਾਂ ਸਿਰਫ ਉਹਨੂੰ ਜੇਲ੍ਹ ਸ਼ਿਫਟ ਕਰਨ ਵਾਸਤੇ ਕਹਿ ਰਹੀਆਂ ਨੇ ਜਥੇਬੰਦੀਆਂ ਕਿ ਆਹ ਜੇਲ੍ਹ 'ਚੋਂ ਦੂਜੀ ਜੇਲ੍ਹ 'ਚ ਹੀ ਜਾਣਾ ਉਹਨੇ, ਜੇਲ੍ਹ ਸ਼ਿਫਟ ਤੱਕ ਨਹੀਂ ਕੀਤੀ ਜਾਂਦੀ।
ਹੂੰ ਜੀ। ਹੂੰ
ਤੁਸੀਂ ਦੱਸੋ ਕਿ ਜੇਲ੍ਹ 'ਚੋਂ ਜੇਲ੍ਹ ਵਿੱਚ ਭੇਜਣਾ ਹੋਵੇ, ਇਹਦੇ ਨਾਲ ਕਿਹੜਾ ਲਾਅ ਐਂਡ ਆਰਡਰ ਨੂੰ ਖਤਰਾ ਹੁੰਦਾ? ਇਹ ਸਾਰੀਆਂ ਬੇਈਮਾਨੀਆਂ ਸਾਡੇ ਨਾਲ ਕੀਤੀਆਂ ਜਾਂਦੀਆਂ ਨੇ।
ਜੀ
ਦੂਜੇ ਪਾਸੇ ਮੇਰੇ ਕੋਲ ਰਿਕਾਰਡ ਪਿਆ, ਜਿਨ੍ਹਾਂ ਨੂੰ ਉਮਰ ਕੈਦਾਂ ਹੋਈਆਂ ਸੀ, ਉਹ ਕਾਤਲ ਸੀ ਪੁਲਿਸ ਆਫੀਸਰ, ਸਾਡੇ ਸਿੱਖਾਂ ਦੇ ਖੂਨ ਨਾਲ ਉਹਨਾਂ ਨੇ ਹੋਲੀ ਖੇਡੀ ਸੀ, ਉਹਨਾਂ ਨੂੰ 2-200 ਸਾਲ ਬਾਅਦ ਰਿਹਾਅ ਕੀਤਾ ਗਿਆ ਉਮਰ ਕੈਦੀਆਂ ਨੂੰ, ਕਿਉਂਕਿ ਉਹਨਾਂ ਦੀ ਸਿਫਾਰਸ਼ ਡੀਜੀਪੀ ਪੰਜਾਬ ਪੁਲਿਸ ਤੇ ਵਧੀਕ ਡਾਇਰੈਕਟਰ ਆਫ ਪੁਲਿਸ ਜੇਲ੍ਹਾਂ ਨੇ ਕੀਤੀ ਸੀਗੀ, ਉਹਨਾਂ ਨੂੰ ਰਿਹਾਅ ਕਰਤਾ ਤੇ ਸਾਡੇ ਬੰਦਿਆਂ ਨੂੰ 30-30 25-25 ਸਾਲਾਂ ਬਾਅਦ ਵੀ ਛੱਡਿਆ ਨਹੀਂ ਜਾ ਰਿਹਾ।
ਜੀ। ਹੂੰ ਜੀ। ਹੂੰ ਜੀ।
ਇਹ ਸਾਡੇ ਨਾਲ ਨੰਗਾ ਚਿੱਟਾ ਜਿਹੜਾ ਹੈਗਾ ਧੋਖਾ ਹੋ ਰਿਹਾ ਜੀ।
ਖਾਲਸਾ ਜੀ, ਪਿਛਲੇ ਦਿਨਾਂ ਦੇ ਵਿੱਚ ਸੁਪਰੀਮ ਕੋਰਟ ਦੀ ਟਿੱਪਣੀ ਆਉਂਦੀ ਹੈ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਉੱਪਰ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਫਾਂਸੀ ਕਿਉਂ ਨਹੀਂ ਦਿੱਤੀ ਗਈ? ਫਾਂਸੀ ਦੇਣ ਦੀ ਗੱਲ ਸੀ, ਪਰ ਹੁਣ ਤੱਕ ਰੋਕ ਕਿਉਂ ਲਾਈ ਹੋਈ ਆ? ਕਾਰਨ ਦੱਸੋ, ਨੋਟਿਸ ਲਿਆ ਉਹਨਾਂ ਨੇ।
ਬਿਲਕੁਲ ਜੀ, ਸੁਪਰੀਮ ਕੋਰਟ ਨੇ ਜਿੰਨੇ ਵੀ ਮੌਜੂਦਾ ਜੱਜ ਨੇ ਉਹਨਾਂ ਨੇ ਗੱਲ ਕਹੀ ਹੈ, ਇਹ ਬਿਲਕੁਲ ਠੀਕ ਹੈ, ਕਿਉਂਕਿ ਇਹ ਜਿਹੜਾ ਮਸਲਾ ਹੈ ਇਹ ਹੁਣ ਕਾਨੂੰਨੀ ਨਹੀਂ ਹੈ ਇਕੱਲਾ।
ਜੀ ਜੀ।
ਬੰਦੀ ਸਿੰਘਾਂ ਦਾ ਮਸਲਾ ਟੋਟਲ ਸਿਆਸੀ ਮਸਲਾ ਹੈ।
ਹੂੰ
ਜਿਸ ਦਿਨ ਸਾਰੀ ਕੌਮ ਇਕਮੁੱਠ ਹੋ ਜਾਂਦੀ ਹੈ, ਏਕਤਾ ਨਾਲ ਲੜਾਈ ਲੜਨਗੇ, ਤਾਂ ਸਿਆਸੀ ਲੋਕਾਂ ਨੂੰ ਵੀ ਲੱਗੂਗਾ ਕਿ ਵੋਟਾਂ ਇਕੱਠੀਆਂ ਨੇ।
ਜੀ। ਹੂੰ ਹੂੰ
ਤੁਸੀਂ ਵੇਖੋ ਸੌਦਾ ਸਾਧ, ਜਿਹਦੀ ਆਪਾਂ ਬੰਦੀ ਸਿੰਘਾਂ ਨਾਲ ਤੁਲਨਾ ਨਹੀਂ ਕਰ ਸਕਦੇ, ਉਹ ਤਾਂ ਰੇਪਿਸਟ ਹੈ, ਕਾਤਲ ਹੈ।
ਜੀ। ਹੂੰ
ਉਹਨੇ ਮੌੜ ਬੰਬ ਕਾਂਡ ਕਰਵਾ ਕੇ ਮਾਸੂਮਾਂ ਦੀਆਂ ਜਾਨਾਂ ਲਈਆਂ ਨੇ, ਉਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾਈ ਹੈ।
ਜੀ। ਹੂੰ
ਉਹ ਕਾਤਲ ਬੰਦਾ ਵਾਰ-ਵਾਰ ਪੈਰੋਲਾਂ ਕਿਉਂ ਲੈ ਲੈਂਦਾ? ਕਿਉਂਕਿ ਉਹਨਾਂ ਦੇ ਚੇਲੇ ਚਪਟੇ ਜਿੰਨੇ ਨੇ ਉਹ ਸਾਰੇ ਇਕੱਠੇ ਹੋ ਕੇ ਇੱਕ ਥਾਂ ਤੇ ਇਕੱਠ ਕਰ ਲੈਂਦੇ ਨੇ।
ਜੀ।
ਸਾਡੀ ਕੌਮ ਦੇ ਵੀ ਇਹ ਦੁਖਾਂਤ ਹੈ, ਜਿਹੜੀ ਸਾਡੀ ਲੀਡਰਸ਼ਿਪ ਹੈ ਉਹ ਆਪਣੀ ਆਪਣੀ ਡਫਲੀ ਵਜਾਉਂਦੇ ਨੇ, ਕਾਮਨ ਮਿਨੀਮਮ ਪ੍ਰੋਗਰਾਮ ਬਣਾ ਕੇ ਅੱਗੇ ਨਹੀਂ ਵੱਧਦੇ।
ਹੂੰ ਜੀ
ਇਸੇ ਕਰਕੇ ਸਾਡਾ ਬੰਦੀ ਸਿੰਘਾਂ ਦਾ ਮਸਲਾ ਅਜੇ ਤੱਕ ਹੱਲ ਨਹੀਂ ਹੋਇਆ। ਔਰ ਸਾਡਾ ਬੇਅਦਬੀ ਦਾ ਜਿਹੜਾ ਉਹ ਮੁੱਦਾ ਵੀ ਬੜਾ ਇੰਪੋਰਟੈਂਟ ਹੈ, ਉਹਦੇ ਤੇ ਵੀ ਸਾਡੇ ਨਾਲ ਸਾਰੀਆਂ ਸਰਕਾਰਾਂ ਬੇਈਮਾਨੀ ਕਰ ਰਹੀਆਂ।
ਜੀ ਖਾਲਸਾ ਜੀ, ਇਹ ਚਰਚਾ ਪੰਜਾਬ ਦੇ ਲੋਕਾਂ ਵਿੱਚ ਆ, ਜੋ ਸੁਹਿਰਦ ਲੋਕ ਆ ਪੰਜਾਬ ਦੇ, ਪੰਜਾਬ ਜੋ ਬੰਦੀ ਸਿੰਘਾਂ ਨੂੰ ਲੈ ਕੇ ਚਿੰਤਤ ਹੈ, ਚਾਹੇ ਉਹ ਸਿੱਖਾਂ ਨਾਲ ਜਿਹੜੀ ਸਿੱਖੀ ਨਾਲ ਮਸਲੇ ਸੰਬੰਧਿਤ ਹੈ ਉਹਨਾਂ ਨਾਲ ਲੈ ਕੇ ਚਿੰਤਤ ਹੈ ਕਿ ਜਿਹੜੇ ਗੁਰੂ ਸਾਹਿਬ ਦਾ ਸਿਧਾਂਤ ਹੈ, ਸਾਨੂੰ ਜਿਹੜਾ ਨਿਸ਼ਾਨ ਦਿੱਤਾ ਹੋਇਆ ਕੇਸਰੀ ਨਿਸ਼ਾਨ ਸਾਹਿਬ, ਉਹਦੇ ਝੰਡੇ ਦੇ ਹੇਠ ਇਕੱਠੇ ਨਹੀਂ ਹੋ ਰਹੇ। ਜਿਹੜੇ ਵੱਡੇ ਵੱਡੇ ਸ਼੍ਰੀ ਸਾਹਿਬ ਪਾਏ ਹੋਏ ਆ, ਚਾਹੇ ਉਹ ਪ੍ਰਚਾਰਕਾਂ ਦੇ ਰੂਪ ਦੇ ਵਿੱਚ ਹੋਣ, ਚਾਹੇ ਉਹ ਹੋਰ ਕਿਸੇ, ਚਾਹੇ ਉਹ SGPC ਦੀ ਗੱਲ ਹੋਵੇ, ਇੱਕ ਝੰਡੇ ਹੇਠ ਕਿਉਂ ਨਹੀਂ ਇਕੱਠੇ ਹੋ ਰਹੇ ਫਿਰ?
ਉਹ ਗੁਰਬਾਣੀ ਦਾ ਇੱਕ ਫੈਸਲਾ ਹੈਗਾ ਕਿ ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ। ਜਦੋਂ ਤਾਂ ਅਸੀਂ ਉਸ ਵਿਚਾਰਧਾਰਾ ਨੂੰ ਅਪਣਾ ਲਾਂਗੇ, ਫਿਰ ਤਾਂ ਅਸੀਂ ਇਕੱਠੇ ਹੋਵਾਂਗੇ।
ਜੀ। ਹੂੰ
ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਕੌਮ ਸਾਰੀ ਇਕੱਠੀ ਹੈ, ਕੌਮ 'ਚ ਕੋਈ ਮਤਭੇਦ ਨਹੀਂ।
ਜੀ। ਹੂੰ
ਕੌਮ ਦੇ ਵਿੱਚ ਗਿਣ ਕੇ 50 ਬੰਦੇ ਨਹੀਂ ਹੋਣੇ ਜਿਨ੍ਹਾਂ ਨੇ ਮਤਭੇਦ ਪੈਦਾ ਕੀਤੇ ਹੋਏ ਨੇ।
ਹੂੰ
ਤਾਂ ਇਹ 40-50 ਬੰਦੇ ਹੈ, ਇਹਨਾਂ ਨੂੰ ਸੁਹਿਰਦ ਹੋਣਾ ਚਾਹੀਦਾ।
ਕਿਹੜੇ ਬੰਦੇ ਆ ਜੀ ਉਹ?
ਨਹੀਂ ਤਾਂ ਸਾਰੀਆਂ ਜਥੇਬੰਦੀਆਂ 'ਚ, ਸਾਰੀਆਂ ਸੰਪਰਦਾਵਾਂ ਦੇ ਵਿੱਚ ਕੁਝ ਬੰਦੇ ਆ, ਆਪਾਂ ਕਿਸੇ ਇੱਕ ਦਾ ਨਾਮ ਲਈਏ ਉਹ ਠੀਕ ਨਹੀਂ ਰਹੂਗਾ।
ਜੀ। ਹੂੰ।
ਭਾਵੇਂ ਉਹ ਦਮਦਮੀ ਟਕਸਾਲ ਹੈ, ਭਾਵੇਂ ਉਹ ਸਾਡੇ ਮਿਸ਼ਨਰੀ ਕਾਲਜ ਨੇ, ਸਾਡੇ ਅਖੰਡ ਕੀਰਤਨੀ ਜਥਾ ਹੈ, ਨਾਨਕਸਰ ਹੈ, ਜਾਂ ਹੋਰ ਜਿੰਨੀਆਂ ਜਥੇਬੰਦੀਆਂ ਨੇ, ਅਖੰਡ ਕੀਰਤਨੀ ਜਥਾ ਹੈ, ਸਾਰਿਆਂ ਦੇ ਵਿੱਚ ਸੁਹਿਰਦ ਬੰਦੇ ਹੈਗੇ ਨੇ।
ਜੀ। ਹੂੰ।
ਕਾਰ ਸੇਵਾ ਵਾਲੇ ਬਾਬਿਆਂ 'ਚ ਵੀ ਬਹੁਤ ਸੋਹਣਾ ਕੰਮ ਕਰ ਰਹੇ ਨੇ, ਅਸੀਂ ਸਭ ਦਾ ਦਿਲੋਂ ਸਤਿਕਾਰ ਕਰਦੇ ਹਾਂ।
ਹੂੰ। ਜੀ।
ਪਰ ਸਾਰੀਆਂ ਸੰਸਥਾਵਾਂ ਦੇ ਵਿੱਚ ਕੁਝ ਨਾ ਕੁਝ, ਕਿਤੇ ਵੱਧ ਕਿਤੇ ਘੱਟ, ਕੁਝ ਸਵਾਰਥੀ ਬੰਦੇ ਨੇ ਜਿਹੜੇ ਕੁੱਕੜ ਖੇਹ ਉਡਾ ਕੇ ਪੰਜ ਚਾਰ ਮੁੱਦਿਆਂ ਤੇ ਜਿਨ੍ਹਾਂ ਤੇ ਸਹਿਮਤੀ ਨਹੀਂ ਹੋ ਸਕਦੀ, ਫਿਲਹਾਲ ਸਹਿਮਤੀ ਨਹੀਂ ਬਣਨੀ ਜਿਨ੍ਹਾਂ ਤੇ, ਉਹਨਾਂ ਮੁੱਦਿਆਂ ਦੇ ਉੱਤੇ ਰੌਲਾ ਰੱਪਾ ਪਾ ਕੇ ਉਹ ਕੌਮ ਨੂੰ ਕਨਫਿਊਜ਼ ਕਰਦੇ ਨੇ, ਆਪਸ 'ਚ ਉਲਝਾ ਕੇ ਰੱਖਣਾ ਚਾਹੁੰਦੇ ਆ।
ਹੂੰ। ਜੀ। ਹੂੰ। ਹੂੰ।
ਇਹ ਸਾਰੀ ਕੌਮ ਨੂੰ ਸਿਆਣੀ ਹੋਣਾ ਚਾਹੀਦਾ ਕਿ ਜਿਹੜੇ ਬੰਦੇ ਕਾਮਨ ਮਿਨੀਮਮ ਪ੍ਰੋਗਰਾਮ ਦੇ ਵਿੱਚ ਅੜਿੱਕਾ ਬਣਦੇ ਨੇ, ਉਹਨਾਂ ਤੋਂ ਕੌਮ ਆਪਣਾ ਖਹਿੜਾ ਛੁਡਵਾਵੇ।
ਤੁਸੀਂ ਖਾਲਸਾ ਜੀ ਕੋਸ਼ਿਸ਼ ਕੀਤੀ ਉਹਨਾਂ ਬੰਦਿਆਂ ਕੋਲ ਪਹੁੰਚਣ ਦੀ ਜੋ ਮਤਭੇਦ ਭੁਲਾ ਕੇ ਇਕੱਠੇ ਨਹੀਂ ਹੋ ਰਹੇ? ਤੁਸੀਂ ਕੋਸ਼ਿਸ਼ ਕੀਤੀ ਵੀ ਆ ਜਾਓ ਆਪਾਂ ਕਮ ਸੇ ਕਮ ਬੰਦੀ ਸਿੰਘਾਂ ਦੇ ਉੱਪਰ ਤਾਂ ਇਕੱਠੇ ਹੋਈਏ ਸਾਰੇ ਮਤਭੇਦ ਭੁਲਾ ਕੇ?
ਅਸੀਂ ਜੀ ਬੰਦੀ ਸਿੰਘਾਂ ਦੇ ਮੁੱਦੇ ਤੇ ਜਿੰਨੇ ਕੁ ਜੋਗੇ ਕੰਮ ਕੀਤਾ ਆਪਣੇ ਵੱਲੋਂ।
ਹੂੰ।
ਪ੍ਰੋਫੈਸਰ ਭੁੱਲਰ ਸਾਹਿਬ ਦੀ ਜਦੋਂ ਫਾਂਸੀ ਦੀ ਰਿਹਾਈ ਹੋਣੀ ਸੀ, ਉਦੋਂ ਸੰਗਰੂਰ ਦੇ ਵਿੱਚ ਅਸੀਂ ਕਰੀਬ 50,000 ਹਸਤਾਖਰ ਕਰਵਾਏ, 250 ਪੰਚਾਇਤਾਂ ਦੇ ਮਤੇ ਰਾਸ਼ਟਰਪਤੀ ਕੋਲ ਪਹੁੰਚਾਏ ਸੀਗੇ।
ਜੀ।
ਉਹ ਤੋਂ ਇਲਾਵਾ ਵੀ ਹੋਰ ਗਾਹੇ ਬਗਾਹੇ ਕੰਮ ਕੀਤਾ, ਪਰ ਅਸੀਂ ਜਿਹੜਾ ਸਾਂਝੇ ਇਕੱਠੇ ਕਰਨ ਦਾ ਕੰਮ ਕੀਤਾ ਬੇਅਦਬੀ ਮੌਕੇ, ਉਸ ਮੁੱਦੇ ਤੇ ਅਸੀਂ ਬਹੁਤ ਸਾਰੇ ਪ੍ਰਚਾਰਕ ਵੀਰਾਂ ਨੂੰ ਬੇਨਤੀਆਂ ਕੀਤੀਆਂ, ਤਾਂ ਉਹ ਇਕੱਠੇ ਹੋ ਵੀ ਗਏ ਸੀ, ਥੋੜ੍ਹਾ ਚਿਰ ਇਕੱਠੇ ਵੀ ਰਹੇ।
ਜੀ। ਹੂੰ। ਜੀ।
ਉਸ ਤੋਂ ਬਾਅਦ ਫਿਰ ਸਮੱਸਿਆ ਕੋਈ ਨਾ ਕੋਈ ਖੜ੍ਹੀ ਹੋ ਗਈ। ਤੇ ਅੱਜ ਵੀ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਰੇ ਪ੍ਰਚਾਰਕ, ਸਾਰੇ ਸੂਝਵਾਨ ਨੇ, ਬਹੁਤ ਉਹਨਾਂ ਕੋਲ ਸਮਝ ਹੈ।
ਜੀ।
ਦੇਖੋ, ਅੱਜ ਜੇ ਅਸੀਂ ਇਕੱਠੇ ਨਹੀਂ, ਮੁੱਦਾ ਕੀ ਹੈ ਬੇਅਦਬੀ ਦਾ?
ਜੀ।
ਕਿ 2015 ਚ ਬੇਅਦਬੀ ਹੋ ਗਈ, ਉਸ ਤੋਂ ਬਾਅਦ ਤੁਸੀਂ ਇਹ ਵੇਖ ਲਓ, ਬਾਦਲ ਕਿਆਂ ਨੇ ਤਾਂ ਚਲੋ ਉਹ ਤਾਂ ਵਿੱਚ ਸ਼ਾਮਲ ਨੇ, ਉਹਨਾਂ ਨੇ ਤਾਂ ਕੀ ਕਰਨਾ ਸੀ, ਕਾਂਗਰਸ ਨੇ ਡੱਕਾ ਨਹੀਂ ਤੋੜਿਆ ਤੇ ਮੌਜੂਦਾ ਸਰਕਾਰ ਨੇ ਵੀ ਡੱਕਾ ਨਹੀਂ ਤੋੜਿਆ।
ਹੂੰ। ਜੀ। ਹੂੰ।
ਅੱਜ ਸਾਡੇ ਬੇਅਦਬੀ ਦੇ ਜਿਹੜੇ ਕੇਸ ਨੇ, ਉਹਨਾਂ ਨੂੰ ਟਰਾਂਸਫਰ ਕਰਨ ਵਾਸਤੇ ਸੁਪਰੀਮ ਕੋਰਟ ਤੱਕ ਸਰਸਾ ਡੇਰੇ ਨੇ ਪਹੁੰਚ ਕੀਤੀ।
ਜੀ।
ਉਹਦੇ ਵਿੱਚ ਸਾਡੇ ਜਿਹੜੀ ਮੱਲਕੇ ਬੇਅਦਬੀ ਦਾ ਕੇਸ ਸੀਗਾ, ਉਹਦੇ ਮੁੱਖ ਗਵਾਹ ਸੇਵਕ ਸਿੰਘ ਫੌਜੀ ਨੇ ਇਕੱਲਿਆਂ ਨੇ ਸੁਪਰੀਮ ਕੋਰਟ 'ਚ ਲੜਾਈ ਲੜੀ ਆ।
ਹੂੰ। ਜੀ। ਹੂੰ।
ਅਸੀਂ ਉਹਨਾਂ ਦਾ ਸਹਿਯੋਗ ਦਿੰਦੇ ਆ। ਸਾਡੇ ਸਰਦਾਰ HS Phoolka ਸਾਹਿਬ ਨੇ ਸਾਰਾ ਉੱਥੇ ਫ੍ਰੀ ਦੇ ਵਿੱਚ ਉਹਨਾਂ ਨੇ ਬਹਿਸ ਕੀਤੀ ਉੱਥੇ।
ਜੀ।
ਇਹ ਕਾਰਨ ਹੈ ਕਿ ਜਿਹੜਾ ਮੱਲਕੇ ਬੇਅਦਬੀ ਵਾਲੇ ਦੋ ਕੇਸ ਸੀਗੇ ਜਿਹੜੇ ਉਹਦੇ ਨਾਲ ਸੰਬੰਧਿਤ, ਉਹਨਾਂ ਤੇ ਤਾਂ ਸਟੇ ਲੱਗ ਗਿਆ ਸੁਪਰੀਮ ਕੋਰਟ ਦਾ, ਪਰ ਬਾਕੀ ਜਿਹੜੇ ਕੇਸ ਨੇ ਉਹ ਉੱਥੇ Punjab sarkar ਸ਼ਾਮਲ ਨਹੀਂ ਹੋਈ।
ਹੂੰ। ਜੀ।
ਮੈਂ ਦੱਸਣਾ ਚਾਹੁੰਦਾ ਕਿ ਹਾਈ ਕੋਰਟ ਨੇ 17 ਮਾਰਚ ਸਨ 2025 ਦੇ ਵਿੱਚ, ਐਸੇ 17 ਮਾਰਚ ਨੂੰ ਇੱਕ ਟਿੱਪਣੀ ਦਿੱਤੀ ਕਿ ਪੰਜਾਬ ਦੇ ਵਿੱਚ ਜਿਹੜੇ ਮਾਹੌਲ ਹੈ ਡੇਰਾ ਪ੍ਰੇਮੀਆਂ ਲਈ, ਉਹ ਸੇਮ ਵਰਡਿੰਗ ਇਹ ਨਹੀਂ ਸੀ, ਪਰ ਉਹਦੀ ਭਾਵਨਾ ਇਹੀ ਹੈ ਕਿ ਜਿਹੜੇ ਡੇਰਾ ਪ੍ਰੇਮੀ ਜਦੋਂ ਪੇਸ਼ੀ ਭੁਗਤਣ ਆਉਂਦੇ ਆ ਪੰਜਾਬ ਦੇ ਵਿੱਚ, ਤਾਂ ਉਹਨਾਂ ਲਈ ਮਾਹੌਲ ਠੀਕ ਨਹੀਂ ਹੈ ਪੰਜਾਬ ਦੇ ਵਿੱਚ, ਇਸ ਲਈ ਇਹਨਾਂ ਦੇ ਕੇਸ ਟਰਾਂਸਫਰ ਹੋਣ।
ਜੀ। ਹੂੰ ਜੀ ਹੂੰ ਜੀ
ਹਾਈ ਕੋਰਟ ਨੇ ਇਹ ਗੱਲ 17 ਮਾਰਚ ਨੂੰ ਸਟੇਟਮੈਂਟ ਜਿਹੜਾ ਆਰਡਰ ਦਿੱਤਾ।
ਹੂੰ ਬਿਲਕੁਲ।
ਤਾਂ ਮੈਂ ਹੈਰਾਨ ਆ ਕਿ Punjab sarkar ਚੁੱਪ ਕਰਕੇ ਬੈਠੀ ਹੈ। ਇਹਦਾ ਮਤਲਬ Punjab sarkar ਖੁਦ ਸਹਿਮਤ ਹੋ ਗਈ ਇਸ ਗੱਲ ਨਾਲ ਕਿ ਹਾਂ, ਵਾਕਈ ਪੰਜਾਬ ਦਾ ਮਾਹੌਲ ਇੰਨਾ ਖਰਾਬ ਹੈ ਕਿ ਇੱਥੇ ਕੋਈ ਵਿਅਕਤੀ ਪੇਸ਼ੀ ਤੇ ਵੀ ਨਹੀਂ ਜਾ ਸਕਦਾ।
ਹੂੰ ਜੀ
ਜਦੋਂ ਕਿ ਸਾਡੇ ਸੇਵਕ ਸਿੰਘ ਫੌਜੀ ਨੇ ਗੱਲ ਕੀਤੀ ਸਰਦਾਰ ਫੂਲਕਾ ਸਾਹਿਬ ਰਾਹੀਂ ਉੱਥੇ ਸੁਪਰੀਮ ਕੋਰਟ ਦੇ ਵਿੱਚ ਕਿ ਜੇ ਡੇਰਾ ਪ੍ਰੇਮੀ ਪੰਜਾਬ ਦੀ ਧਰਤੀ ਤੇ ਰਹਿ ਰਹੇ ਨੇ, ਜੇ ਪੰਜਾਬ ਦੇ ਵਿੱਚ ਉਹਨਾਂ ਦੇ ਵਿਆਹ ਦੇ ਪ੍ਰੋਗਰਾਮ ਹੋ ਰਹੇ ਨੇ, ਉਹਨਾਂ ਦੇ ਬੱਚੇ ਜਨਮ ਤੇ ਖੁਸ਼ੀ ਦੇ ਪ੍ਰੋਗਰਾਮ ਹੋ ਰਹੇ ਨੇ, ਉਹਨਾਂ ਦੇ ਅੰਤਮ ਸੰਸਕਾਰਾਂ ਦੇ ਪ੍ਰੋਗਰਾਮ ਹੋ ਰਹੇ ਨੇ, ਉਹ ਇੱਥੋਂ ਤੱਕ ਕਿ ਉਹਨਾਂ ਦਾ ਬਾਬਾ ਜਦੋਂ ਬਾਹਰ ਆਉਂਦਾ, ਵੱਡੇ ਵੱਡੇ ਇਕੱਠ ਉਹ ਆਪਣੇ ਡੇਰਿਆਂ 'ਚ ਕਰਦੇ ਨੇ, ਬਾਬਾ ਭਾਵੇਂ ਵੀਡੀਓ ਰਾਹੀਂ ਹੀ ਉਹਨਾਂ ਨੂੰ ਸੰਬੋਧਨ ਕਰਦਾ।
ਹੂੰ ਹੂੰ ਜੀ ਹੂੰ ਜੀ
ਸਲਾਬਤਪੁਰੇ ਹਰ ਹਫਤੇ ਵੱਡਾ ਇਕੱਠ ਹੋ ਜਾਂਦਾ ਐਤਵਾਰ ਨੂੰ।
ਹੂੰ
ਜੇ ਇਹ ਸਾਰੇ ਕਾਰਜ ਪੰਜਾਬ ਵਿੱਚ ਚੱਲ ਸਕਦੇ ਨੇ, ਉਦੋਂ ਡੇਰਾ ਪ੍ਰੇਮੀਆਂ ਨੂੰ ਕੋਈ ਖਤਰਾ ਨਹੀਂ ਹੁੰਦਾ।
ਜੀ ਹੂੰ
ਉਹਨਾਂ ਨੂੰ ਖਤਰਾ ਇਕੱਲਾ ਜਦੋਂ ਉਹਨਾਂ ਨੇ ਅਦਾਲਤ 'ਚ ਜਾਣਾ, ਉਦੋਂ ਉਦੋਂ ਖਤਰਾ ਹੈ।
ਜੀ
ਜਦੋਂ ਇਹ ਦਲੀਲ ਸੁਪਰੀਮ ਕੋਰਟ ਦੇ ਵਿੱਚ ਦਿੱਤੀ ਫੂਲਕਾ ਸਾਹਿਬ ਨੇ, ਤਾਂ ਉੱਥੇ ਉਹਨਾਂ ਨੂੰ ਇਹ ਜਿਹੜਾ ਇੱਕ ਜਿਹੜੇ ਮੱਲਕੇ ਵਾਲੇ ਕੇਸ ਸੀਗੇ ਜਿਨ੍ਹਾਂ 'ਚ ਫੂਲਕਾ ਸਾਹਿਬ ਪੇਸ਼ ਹੋਏ, ਉਹ ਤਾਂ ਉਹਨਾਂ ਨੇ ਮਤਲਬ ਕਹਿ ਲਓ ਕਿ ਉਹਨਾਂ ਨੇ ਸਟੇ ਲਾਤੀ ਕਿ ਨਹੀਂ ਜੀ, ਇਹਦਾ ਮਤਲਬ ਹੈ ਕਿ ਉਹ ਪੰਜਾਬ ਦੇ ਵਿੱਚ ਹੀ ਕੇਸ ਚੱਲਣਗੇ ਹੁਣ ਤਾਂ।
ਹੂੰ ਜੀ।
ਪਰ ਬਾਕੀ ਸਾਰੇ ਮਸਲਿਆਂ ਦੇ ਵਿੱਚ ਕੋਈ ਉੱਥੇ ਸ਼ਾਮਲ ਨਹੀਂ ਹੋਇਆ, ਨਾ Punjab sarkar, ਨਾ ਕੋਈ ਐਸਜੀਪੀਸੀ ਨੇ ਉੱਥੇ ਕੰਮ ਕੀਤਾ।
ਹੂੰ ਹੂੰ
ਸਾਡੀਆਂ ਸਿੱਖ ਜਥੇਬੰਦੀਆਂ ਕਿੱਥੇ ਨੇ? ਇਹ ਤਾਂ ਕੌਮ ਨੂੰ ਸਾਰਿਆਂ ਨੂੰ ਸੋਚਣਾ ਚਾਹੀਦਾ।
ਸਿੱਖ ਜਥੇਬੰਦੀਆਂ ਦੀਆਂ ਜਾਂ ਐਸਜੀਪੀਸੀ ਦੀ ਵੱਡੀਆਂ ਨਾਕਾਮੀਆਂ ਹੈਗੀਆਂ ਨੇ, ਦੂਰ ਕਰਨੀਆਂ ਚਾਹੀਦੀਆਂ।
ਇਹ ਬਹੁਤ ਵੱਡੀ ਇਹਨਾਂ ਨੇ ਦਮਗਜੇ ਵੱਡੇ ਵੱਡੇ ਮਾਰਦੇ ਨੇ, ਕੰਮ ਡੱਕਾ ਨਹੀਂ ਤੋੜਦੇ।
ਹੂੰ
ਪਰ ਅਸੀਂ ਇਹਦੇ ਤੇ ਗਰਾਊਂਡ ਤੇ ਕੰਮ ਕਰ ਰਹੇ ਹਾਂ। ਜਿਹੜਾ ਮੱਲਕੇ ਵਾਲਾ ਕੇਸ ਹੈ ਬੇਅਦਬੀ ਦਾ, ਉਹ ਤੇ ਸਾਡੇ ਵੀਰ ਸੇਵਕ ਸਿੰਘ ਪੂਰਾ ਡਟ ਕੇ ਜਿੰਨੇ ਜੋਗੇ ਆ ਲੜਾਈ ਲੜ ਰਹੇ।
ਜੀ। ਖਾਲਸਾ ਜੀ, ਡੇਰਾਵਾਦ ਵਧਿਆ ਪੰਜਾਬ ਦੇ ਵਿੱਚ, ਹੁਣ ਨਹੀਂ, ਬਹੁਤ ਸਾਲਾਂ ਤੋਂ ਪੈਰ ਪਸਾਰ ਰਿਹਾ, ਪੈਰ ਪਸਾਰਦੇ ਪਸਾਰਦੇ ਬਹੁਤ ਫੈਲ ਗਿਆ ਪੰਜਾਬ ਦੇ ਵਿੱਚ ਡੇਰਾਵਾਦ। ਔਰ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ? ਲੋਕ ਜ਼ਿੰਮੇਵਾਰ ਆ? ਲੋਕਾਂ ਨੂੰ ਸਮਝਾਇਆ ਨਹੀਂ ਗਿਆ ਡੇਰਾਵਾਦ ਪ੍ਰਤੀ, ਪ੍ਰਚਾਰ ਬਹੁਤ ਹੋਇਆ, ਤੁਸੀਂ ਕਹਿ ਰਹੇ ਸੀਗੇ ਕਿ ਸਿੱਖੀ ਦਾ ਪ੍ਰਚਾਰ ਹੋਇਆ, ਪਰ ਡੇਰਾਵਾਦ ਕਿਉਂ ਵਧਿਆ ਪੰਜਾਬ ਦੇ ਵਿੱਚ, ਫਿਰ ਜ਼ਿੰਮੇਵਾਰ ਕਿਉਂ?
ਦੇਖੋ, ਸਾਡੇ ਜਿਹੜੇ ਲੋਕ ਨੇ ਨਾ, ਬਹੁਤ ਪਿਆਰੇ ਨੇ, ਬਹੁਤ ਭੋਲੇ ਨੇ, ਬਹੁਤ ਕੋਮਲ ਨੇ, ਬਹੁਤ ਪਿਆਰੇ ਜਿਹੇ ਲੋਕ ਨੇ ਸਾਡੇ।
ਹੂੰ ਹੂੰ
ਮੈਂ ਸਾਡੇ ਲੋਕਾਂ ਨੂੰ ਦੋਸ਼ੀ ਨਹੀਂ ਮੰਨਦਾ ਕਿਸੇ ਵੀ ਤਰ੍ਹਾਂ।
ਜੀ
ਇੰਨੇ ਪਿਆਰੇ ਨੇ ਕਿਉਂਕਿ ਮੇਰਾ ਇਹ ਪ੍ਰੈਕਟੀਕਲ ਤਜਰਬਾ ਹੈ, ਜੇ ਉਹਨਾਂ ਨੂੰ ਪਿਆਰ ਨਾਲ ਆਪਾਂ ਗਲਵੱਕੜੀ 'ਚ ਲੈ ਕੇ ਪਿਆਰ ਨਾਲ ਬਹਿ ਕੇ ਸਮਝਾਈਏ, ਯਾਰ ਆਪਣਾ ਗੁਰੂ ਗੋਬਿੰਦ ਸਿੰਘ ਹੈ, ਆਪਾਂ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਹਾਂ, ਲੋਕ ਛਾਲਾਂ ਮਾਰ-ਮਾਰ ਕੇ ਸਿੱਖੀ ਵੱਲ ਭੱਜੇ ਆਉਂਦੇ ਆ।
ਹੂੰ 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 ਜੀ
ਇਹ ਤਾਂ ਸਿਰਫ ਸਾਡੀ ਦੱਸਣ ਵਾਲਿਆਂ ਦੀ ਕਮੀ ਰਹੀ ਹੈ ਕਿ ਅਸੀਂ ਉਹਨਾਂ ਨਾਲ ਤੱਕ ਪਿਆਰ ਨਾਲ ਗੱਲ ਨਹੀਂ ਪਹੁੰਚਾ ਸਕੇ।
ਹੂੰ
ਲੋਕਾਂ ਦਾ ਕੋਈ ਕਸੂਰ ਨਹੀਂ। ਔਰ ਜਿਹੜੀ ਸਾਡੀ SGPC ਹੈ, ਸਰਮੌਰ ਸੰਸਥਾ ਹੈ ਜਿਹੜੀ ਕਹਿੰਦੇ ਨੇ ਜਿਹਨੂੰ ਸਰਮੌਰ ਸੰਸਥਾ, ਉਹਨਾਂ 'ਚ ਇਮਾਨਦਾਰੀ ਨਹੀਂ ਹੈ ਮੌਜੂਦਾ ਪ੍ਰਬੰਧਕਾਂ 'ਚ।
ਜੀ।
ਅੱਜ ਤੁਸੀਂ ਵੇਖੋ ਕਿ ਜਿਹੜੇ ਵਿਅਕਤੀ ਬੰਗਲਾ ਸਾਹਿਬ ਦੇ ਵਿੱਚ, ਭਾਵੇਂ ਇਹ 'ਚ ਦਿੱਲੀ ਕਮੇਟੀ ਵੀ ਮੈਂ ਵਿੱਚ ਐਡ ਕਰ ਦਿੰਦਾ ਅਸੀਂ ਸਾਰੇ ਕਹਿੰਦੇ ਹਾਂ ਕਿ SGPC Badal ਮੁਕਤ ਹੋਣੀ ਚਾਹੀਦੀ ਹੈ, ਪਰ ਨਾਲ ਸਾਨੂੰ ਇਹ ਵੀ ਸੋਚਣਾ ਚਾਹੀਦਾ ਕਿ ਦਿੱਲੀ ਕਮੇਟੀ ਤੇ ਹਰਿਆਣਾ ਕਮੇਟੀ ਬਾਦਲ ਮੁਕਤ ਹੋ ਗਈ ਤੇ ਬੇੜਾ ਤਾਂ ਉਹਨਾਂ ਦਾ ਪਹਿਲਾਂ ਨਾਲੋਂ ਵੀ ਵੱਧ ਗਰਕ ਗਿਆ।
ਜੀ, ਜੀ,
ਸੋ ਇਸ ਕਰਕੇ ਭਾਵੇਂ ਸਾਡੀ ਦਿੱਲੀ ਕਮੇਟੀ ਹੈ ਜਾਂ SGPC ਹੈ, ਜਦੋਂ ਇਹਨਾਂ ਨੇ ਪ੍ਰਚਾਰਕ ਰੱਖਣੇ ਨੇ ਤਾਂ ਉੱਥੇ ਪੈਮਾਨਾ ਕੀ ਹੈ?
ਜੀ।
ਜਦੋਂ ਮੰਜੀ ਸਾਹਿਬ ਦੀ ਸਟੇਜ ਤੋਂ ਜਾਂ ਬੰਗਲਾ ਸਾਹਿਬ ਦੀ ਸਟੇਜ ਤੋਂ ਕਿਸੇ ਨੇ ਕਥਾ ਕਰਨੀ ਹੈ ਤਾਂ ਉੱਥੇ ਪੈਮਾਨਾ ਕੀ ਹੈ ਇਹਨਾਂ ਦਾ? ਸਿਰਫ ਉਹ ਵਿਅਕਤੀ ਜਿਹੜੇ ਇਹਨਾਂ ਨੂੰ ਜਾਣ ਪਛਾਣਦੇ ਨੇ, ਜਿਹੜੇ ਕੋਈ ਇਹਨਾਂ ਦੇ ਇਸ਼ਾਰਿਆਂ ਤੇ ਚੱਲਣਗੇ। ਠੀਕ ਹੈ, ਥੋੜੇ ਚੰਗੇ ਬੰਦੇ ਵੀ ਉੱਥੇ ਆ ਜਾਂਦੇ ਨੇ, ਪਰ ਉੱਥੇ ਕੋਈ ਇਦਾਂ ਦਾ ਟੈਸਟ ਕੁਛ ਨਹੀਂ ਹੈ ਕਿ ਤੁਸੀਂ ਘੱਟੋ ਘੱਟ ਕੋਈ ਰੱਖੋ ਸਾਰਾ ਪ੍ਰੋਗਰਾਮ ਵੀ ਆਹ ਜੀ ਸਾਡਾ ਟੈਸਟ ਹੈ, ਇਹਨੂੰ ਪਾਸ ਕਰੋਗੇ ਤਾਂ ਤੁਹਾਨੂੰ ਇੱਥੇ ਵਕਤ ਮਿਲੂਗਾ। ਇਹ ਕਾਰਨ ਹੈ ਜਿਹੜੇ ਬੰਦੇ ਗਰਾਊਂਡ ਤੇ ਪ੍ਰੋਪਰ ਸੱਚੇ ਦਿਲੋਂ ਕੰਮ ਕਰ ਰਹੇ ਨੇ ਉਹ ਤਾਂ ਉੱਥੇ ਮੰਜੀ ਸਾਹਿਬ ਦੇ ਨੇੜੇ ਨਹੀਂ ਲੱਗ ਸਕਦੇ, ਤੇ ਜਿਹੜੇ ਸਵਾਰਥੀ ਕਿਸਮ ਦੇ ਲੋਕ ਨੇ ਉਹਨਾਂ ਨੇ ਕਹਾਣੀਆਂ ਵੀ ਉਹੋ ਜਿਹੀਆਂ ਸੁਣਾ ਦੇਣੀਆਂ ਨੇ, ਉਹ ਉੱਥੇ ਬਣ ਕੇ ਕੌਮ ਦੇ ਉਪਦੇਸ਼ਕ ਬਣੇ ਹੋਏ ਨੇ। ਪਰ ਇਹ ਸਮਾਂ ਜਿਹੜਾ ਬਦਲਦਾ ਰਹਿੰਦਾ, ਗੁਰੂ ਮਹਾਰਾਜ ਕਿਰਪਾ ਕਰਨਗੇ, ਸਾਨੂੰ ਕੋਈ ਨਿਰਾਸ਼ ਹੋਣ ਦੀ ਲੋੜ ਨਹੀਂ। ਸਾਡਾ ਇੱਕ ਇੱਕ ਬੰਦਾ ਅੱਜ ਵੀ 1.25 ਲੱਖ ਵਰਗਾ ਇੰਨੀ ਮਹਾਰਾਜ ਨੇ ਬਖਸ਼ਿਸ਼ ਕੀਤੀ ਹੋਈ ਹੈ।
ਜੀ,
ਬਹੁਤ ਸਾਰੇ ਲੋਕ ਨੇ, ਜੇ ਅੱਜ ਤੁਸੀਂ ਗੱਲ ਕਰ ਲਓ ਸਰਦਾਰ ਰਵੀ ਸਿੰਘ ਖਾਲਸਾ ਏਡ ਵਾਲੇ, ਇਕੱਲੇ ਲੰਗਰ ਨੂੰ ਲੈ ਕੇ ਚੱਲੇ ਨੇ, ਇਕੱਲਾ ਬੰਦਾ 1.25 ਲੱਖ ਵਰਗਾ ਲੱਗਦਾ ਮੈਨੂੰ। ਤੇ ਜੇ ਤੁਸੀਂ ਕੁਦਰਤੀ ਖੇਤੀ ਦੀ ਗੱਲ ਕਰੋ, ਅਵਤਾਰ ਸਿੰਘ ਫਗਵਾੜਾ ਗੁੱਡ ਗਰੋ ਵਾਲੇ, ਇਕੱਲਾ ਬੰਦਾ 1.25 ਲੱਖ ਵਰਗਾ।
ਜੀ,
ਸਾਡੇ ਬਹੁਤ ਸਾਰੇ ਸਹਿਜ ਪਾਠ ਚੱਲ ਰਹੇ ਨੇ, ਇਕੱਲੇ ਇਕੱਲੇ ਬੰਦੇ 1.25 ਲੱਖ ਵਰਗੇ ਨੇ। ਸਾਡੀ ਟੀਮ ਮੈਨੂੰ 1.25 ਲੱਖ ਵਰਗੀ ਹੋਈ ਲੱਗਦੀ ਹੈ ਜਿਹੜੀ ਧਰਮ ਪਰਿਵਰਤਨ ਦੇ ਮੁੱਦੇ ਤੇ ਗਰਾਊਂਡ ਤੇ ਕੰਮ ਕਰ ਰਹੀ ਹੈ। ਤਾਂ ਅੱਜ ਵੀ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ। ਇਹ ਸਾਰੇ ਹਾਲਾਤ ਜਿੰਨੇ ਵੀ ਮਾੜੇ ਨੇ ਇਹ ਸਾਰੇ ਸੁਧਰਨਗੇ, ਠੀਕ ਹੋਊਗਾ ਸਭ ਕੁਝ, ਪਰ ਲੋਕਾਂ ਨੂੰ ਜ਼ਰੂਰ ਜਾਗਣਾ ਚਾਹੀਦਾ।
ਜੀ। ਲਾਸਟ ਸਵਾਲ ਹੈ ਖਾਲਸਾ ਜੀ ਕਿ ਆਪਣੀ ਸਿੱਖਾਂ ਦੀ ਇੱਕ ਰਾਜਨੀਤਿਕ ਜਮਾਤ ਹੋਣੀ ਚਾਹੀਦੀ ਹੈ। ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਬਣਦੀ ਹੈ ਔਰ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਚੱਲਦੀਆਂ ਨੇ ਪੰਜਾਬ ਦੇ ਵਿੱਚ, ਇੱਧਰੋਂ ਸ਼੍ਰੋਮਣੀ ਅਕਾਲੀ ਦਲ ਕਹਿੰਦਾ ਕਿ ਅਸੀਂ ਬੰਦੀ ਸਿੰਘਾਂ ਦੀ ਗੱਲ ਕਰਾਂਗੇ, ਸੁਖਬੀਰ ਬਾਦਲ ਗੱਲ ਕਰਦਾ ਕਿ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਾਂਗੇ।
ਦੇਖੋ, ਜਿਹੜੀ ਗੱਲ ਅੱਜ ਸੁਖਬੀਰ ਸਿੰਘ ਬਾਦਲ ਕਰ ਰਹੇ ਨੇ ਉਹ ਗੱਲ ਬਹੁਤ ਵਧੀਆ ਕਰ ਰਹੇ ਨੇ ਬੰਦੀ ਸਿੰਘਾਂ ਦੀ ਰਿਹਾਈ ਦੀ ਤੇ ਉਸ ਗੱਲ ਦਾ ਸਾਨੂੰ ਸਵਾਗਤ ਵੀ ਕਰਨਾ ਚਾਹੀਦਾ, ਪਰ ਸਾਨੂੰ ਇਹ ਸੋਚਣਾ ਚਾਹੀਦਾ ਕਿ ਉਹ ਇੰਨੀ ਸੋਹਣੀ ਗੱਲ ਕਦੋਂ ਕਰ ਰਹੇ ਨੇ?
ਜੀ,
ਜਦੋਂ ਉਹ ਸੱਤਾ ਤੋਂ ਬਾਹਰ ਨੇ ਉਦੋਂ ਇੰਨੀ ਵਧੀਆ ਗੱਲ ਕਰ ਰਹੇ ਨੇ, ਜਦੋਂ ਉਹ ਸੱਤਾ 'ਚ ਆਉਂਦੇ ਨੇ ਉਦੋਂ ਭੁੱਲ ਜਾਂਦੇ ਨੇ। ਇਸ ਕਰਕੇ ਤਾਂ ਸਾਰੀ ਸਾਨੂੰ ਤਾਂ ਵਧੀਆ ਗੱਲ ਕਰਨ ਵਾਲੇ ਬੰਦੇ ਚਾਹੀਦੇ ਆ, ਜਿਹੜੇ ਮਾਹੌਲ 'ਚ ਉਹ ਵਧੀਆ ਗੱਲ ਕਰਦੇ ਨੇ ਉਹ ਮਾਹੌਲ ਉਹਨਾਂ ਨੂੰ ਦੇ ਦਿਓ। ਸੁਖਬੀਰ ਸਿੰਘ ਬਾਦਲ ਜਦੋਂ ਸੱਤਾ ਤੋਂ ਦੂਰ ਹੋਣਗੇ ਉਦੋਂ ਸੋਹਣੀ ਗੱਲ ਕਰਨਗੇ, ਇਸ ਲਈ ਆਪਾਂ ਉਹਨਾਂ ਨੂੰ ਸੱਤਾ ਤੋਂ ਬਾਹਰ ਰੱਖੀਏ, ਉਹ ਚੰਗੀ ਗੱਲ ਕਰੀ ਜਾਣ, ਉਸ ਗੱਲ ਦਾ ਅਸੀਂ ਸਵਾਗਤ ਕਰੀਏ। ਤੇ ਦੂਜੀ ਗੱਲ ਇਹ ਹੈ ਕਿ ਜਿਹੜੇ ਜਿਵੇਂ ਤੁਸੀਂ ਵਾਰਸ ਪੰਜਾਬ ਦੇ ਭਾਈ ਅੰਮ੍ਰਿਤਪਾਲ ਸਿੰਘ ਹੋਰੀਂ, ਜਿਵੇਂ ਉਹਨਾਂ ਨੂੰ ਜਿਤਾਇਆ ਲੋਕਾਂ ਨੇ ਐਡੇ ਵੱਡੇ ਮਾਰਜਨ ਦੇ ਨਾਲ ਜੇਲ੍ਹ 'ਚ ਬੈਠਿਆਂ ਨੂੰ, ਤਾਂ ਉਹਨਾਂ ਦੀ ਜ਼ਿੰਮੇਵਾਰੀ ਹੋਰ ਵੱਧ ਗਈ ਹੈ।
ਜੀ ਹੂੰ
ਉਹਦੇ ਤੇ ਵੀ ਸਰਕਾਰ ਨੇ ਧੱਕਾ ਹੀ ਕੀਤਾ, NSA ਕੋਈ ਬਣਦਾ ਨਹੀਂ ਸੀਗਾ।
ਜੀ
ਤਾਂ ਬਾਕੀ ਵੀ ਜਿਵੇਂ ਹੁਣ ਨਵਾਂ ਅਕਾਲੀ ਦਲ ਬਣਿਆ, ਤਾਂ ਇਹ ਸਾਰਾ ਕੁਝ ਇਹਨਾਂ ਦਾ ਪਤਾ ਲੱਗੂਗਾ ਕਿ ਇਹ ਇਹਨਾਂ ਦੀਆਂ ਕਾਰਵਾਈਆਂ ਤੋਂ, ਇਹਨਾਂ ਦੇ ਕੰਮਾਂ ਤੋਂ ਪਤਾ ਲੱਗਣਾ ਕਿ ਕਿਸ ਪਾਸੇ ਨੂੰ ਚੱਲਦੇ ਨੇ। ਜੇ ਇਮਾਨਦਾਰੀ ਨਾਲ ਜਿਹੜਾ ਬੰਦਾ ਵੀ ਕੌਮ ਦੀ, ਪੰਥ ਦੀ, ਪੰਜਾਬ ਦੀ ਗੱਲ ਕਰੂਗਾ, ਲੋਕ ਤਾਂ ਉਹਦਾ ਸਾਥ ਦਿੰਦੇ ਨੇ। ਲੋਕ ਸਾਡੇ ਬਹੁਤ ਪਿਆਰੇ ਨੇ ਤੇ ਬਹੁਤ ਸਿਆਣੇ ਨੇ।
ਜੀ। ਧੰਨਵਾਦ ਖਾਲਸਾ ਜੀ, ਤੁਸੀਂ ਸਮੇਂ ਦੇ ਵਿੱਚੋਂ ਸਮਾਂ।
ਬਹੁਤ ਧੰਨਵਾਦ ਜੀ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਮਾਝੀ ਲਗਾਤਾਰ ਪੰਜਾਬ ਦੇ ਜਿਹੜੇ ਚਲੰਤ ਮੁੱਦੇ ਨੇ, ਚਾਹੇ ਉਹ ਬੰਦੀ ਸਿੰਘਾਂ ਦੀ ਗੱਲ ਹੋਵੇ, ਚਾਹੇ ਧਰਮ ਪਰਿਵਰਤਨ ਦੀ ਗੱਲ ਹੋਵੇ, ਉਹਨਾਂ ਚੀਜ਼ਾਂ ਨੂੰ ਲੈ ਕੇ ਜਿਹੜੇ ਆ ਇੱਕ ਸੁਹਿਰਦਤਾ ਦੇ ਨਾਲ ਜਿਹੜਾ ਉਹ ਬੋਲਦੇ ਆ। ਔਰ ਪਿਛਲੇ ਟਾਈਮ ਦੇ ਵਿੱਚ ਗੱਲਾਂ ਚੱਲੀਆਂ ਬੰਦੀ ਸਿੰਘਾਂ ਦੀਆਂ ਔਰ ਗੁਰੂ ਸਾਹਿਬ ਦੀ ਬੇਅਦਬੀ ਦਾ ਮਸਲਾ ਜਿਹੜਾ ਬਹੁਤ ਸਾਰੇ ਸਾਲਾਂ ਤੋਂ ਜਿਹੜਾ ਚੱਲਿਆ ਹੋਇਆ ਹੈਗਾ। ਔਰ ਭਾਈ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਜੀ ਦੇ ਮਾਤਾ ਜੀ ਜਿਹੜੇ ਆਪਣੇ ਪਿੰਡ ਦੇ ਵਿੱਚ ਆਏ ਹੋਏ ਆ, ਔਰ ਇੱਕ ਮਾਂ ਜਿਹੜਾ 30-32 ਸਾਲ ਤੋਂ ਆਪਣੇ ਪੁੱਤ ਨੂੰ ਉਡੀਕ ਰਹੀ ਹੈ ਔਰ ਆਪਣੇ ਪੁੱਤ ਨੂੰ ਉਡੀਕਦੇ ਹੋਏ ਇੱਦਾਂ ਦੀ ਜਿਹੜੀ ਆ ਉਹ ਸਥਿਤੀ ਦੇ ਵਿੱਚ ਚੱਲ ਗਿਆ, ਬੇਹੱਦ ਦੁਖਦ ਹੈ। ਔਰ ਪੰਜਾਬ ਦੀਆਂ ਸਿੱਖ ਜਥੇਬੰਦੀਆਂ ਕਿੱਥੇ ਆ, SGPC ਦਾ ਸਟੈਂਡ ਕਿੱਥੇ ਆ, ਇਹਨਾਂ ਸਵਾਲਾਂ ਦੇ ਉੱਪਰ, ਇਹਨਾਂ ਗੱਲਾਂ ਦੇ ਉੱਪਰ ਵੱਡੇ ਸਵਾਲ ਖੜੇ ਹੁੰਦੇ ਆ। ਜੁੜੇ ਰਹੋ Nirpakh Post ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਗੁਰਸ਼ਰਨ ਦੇ ਨਾਲ। ਧੰਨਵਾਦ।